ਆਜੋ ਵੀ ਸੱਜਣੋ, ਅੱਜ ਤੁਹਾਨੂੰ ਘੋੜਾ ਕਾਹਦਾ ਵਿਖਾਉਣ ਲੱਗੇ ਆਂ, ਪਤੰਦਰ ਅੱਗ ਦੀ ਨਾੜ ਹੀ ਵਿਖਾਉਣ ਲੱਗੇ ਆਂ। ਬਾਹਲਾ ਜ਼ਿਆਦਾ ਤੱਤਾ ਘੋੜਾ ਵਿਖਾਉਣ ਲੱਗੇ ਆਂ। ਪਿੰਡੇ ਚੋਂ ਭਾਫਾਂ ਨਿਕਲਦੀਆਂ ਤੇ ਥਾਪੀਆਂ ਮਾਰਦਾ ਸਰੀਰ ਤੇ ਮਾਰਕਿੰਗ ਵੀ ਚਿੱਬ ਕੱਢ ਹੈ। ਇਹ ਘੋੜੇ ਦਾ ਨਾਂ ਹੈਗਾ ਸੱਜਣੋ ਵੀਰ। ਪਟਿਆਲੇ 'ਚ ਪ੍ਰੋਫੈਸਰ ਸਾਹਿਬ ਦੇ ਕੋਲ ਇੱਕ ਘੋੜਾ ਹੁੰਦਾ ਸੀ ਬਾਬਰ, ਬਾਬਰ ਘੋੜੇ ਦਾ ਪੁੱਤ ਹੈ, ਆਪ ਪੰਜ ਕਲਿਆਣ ਹੈ। ਤੇ ਵੱਡੀ ਗੱਲ ਇਹ ਆ ਵੀ ਬੱਚੇ ਵੀ ਬਾਹਲੇ ਜ਼ਿਆਦਾ ਚੰਗੇ ਪੈਦਾ ਕੀਤੇ ਆ ਤੇ ਅੱਗੇ ਕਰ ਵੀ ਰਿਹਾ ਹੈ। ਉਹ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਫੋਟੋਆਂ ਵਿਖਾਉਂਦੇ ਆ, ਬੱਚੇ ਵੇਖ ਕੇ ਤੁਸੀਂ ਧੰਨ ਧੰਨ ਹੋ ਜਾਓਗੇ। ਬੱਚੇ ਵੀ ਪਟੇ ਵਾਲੇ, ਜ਼ਿਆਦਾਤਰ ਪੰਜ ਕਲਿਆਣ ਬੱਚੇ ਆਏ ਆ। ਕਹਿ ਦਿਓ ਵੀ 10 ਦੇ ਵਿੱਚੋਂ 9 ਬੱਚੇ ਯਾਰ ਪੰਜ ਕਲਿਆਣ ਆਏ ਆ। ਉਹ ਤੁਹਾਨੂੰ ਵਿਖਾਉਂਦੇ ਆ ਵੀਡੀਓ ਦੇ ਵਿੱਚ, ਵੀਡੀਓ ਸਾਰੀ ਦੇਖਿਓ। ਤੇ ਘੋੜੇ ਦੇ ਵਿੱਚ ਨਾ ਅਗਰੈਸ਼ਨ ਬਹੁਤ ਹੈ, ਪਤਾ ਨਹੀਂ ਕਿਹੜੇ ਪਾਸਿਓਂ ਆਇਆ, ਕਿਵੇਂ ਆਇਆ, ਉਹ ਤਾਂ ਆਪਾਂ ਵੀਡੀਓ ਦੇ ਵਿੱਚ ਭਰਾ ਤੋਂ ਹੀ ਪੁੱਛਣਾ। ਬਾਪ ਬਾਰੇ ਤੁਹਾਨੂੰ ਮੈਂ ਦੱਸਤਾ, ਮਾਂ ਬਾਰੇ ਵੀ ਪੁੱਛਣਾ ਆਪਾਂ ਵੀਡੀਓ ਦੇ ਵਿੱਚ, ਕਿੰਨੀ ਉਮਰ ਹੈ, ਕਿੰਨੀ ਹਾਈਟ ਹੈ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਵੀਡੀਓ ਦੇ ਵਿੱਚ ਪੁੱਛਣੀਆਂ। ਸਾਨੂੰ ਪਤਾ ਹੈ ਕਿ ਅਸੀਂ ਵੀਡੀਓ ਦੇ ਵਿੱਚ ਇਹਨੂੰ ਕਿਵੇਂ ਰੋਕਦੇ ਰਹੇ ਹਾਂ। ਪਤੰਦਰ ਪੱਬ ਨਹੀਂ ਲਾਉਂਦਾ ਬਾਈ, ਬਹੁਤ ਜ਼ਿਆਦਾ ਕਹਿ ਦਈਏ ਵੀ ਗਰਮ ਘੋੜਾ ਹੈ ਤੇ ਬਾਕੀ ਬਰੀਡਿੰਗ ਬੜੀ ਚੰਗੀ ਕਰ ਰਿਹਾ ਹੈ, ਬਰੀਡਰ ਬਹੁਤ ਚੰਗਾ ਹੈ ਘੋੜਾ। ਬਾਕੀ ਆਹ ਸਾਡੇ ਭਰਾ ਜੀਤ ਦਾ ਫਾਰਮ ਹੈ ਜੀ। ਆਪਾਂ ਪਹੁੰਚੇ ਹਾਂ ਪਿੰਡ ਸਰੀਂਹ ਦੇ ਵਿੱਚ, ਜ਼ਿਲ੍ਹਾ ਪੈ ਜਾਂਦਾ ਜੀ ਲੁਧਿਆਣਾ। ਤੇ ਭਰਾ ਨੇ 2 ਕੁ ਸਾਲਾਂ ਦੇ ਵਿੱਚ ਕਹਿ ਦਈਏ ਵੀ ਬਹੁਤ ਚੰਗੀ ਕੁਆਲਿਟੀ ਦੀ ਬਰੀਡ ਜਿਹੜੀ ਹੈ ਉਹ ਤਿਆਰ ਕਰਨ ਦੇ ਵਿੱਚ ਭਰਾ ਸਾਡਾ ਕਾਮਯਾਬ ਹੋਇਆ। ਇਹ ਗੱਲ ਦੀ ਤੁਸੀਂ ਵਧਾਈ ਵੀ ਦੇ ਦਿਓ। ਆਹ ਦੇਖੋ ਕਿੰਨੀਆਂ ਕਿੰਨੀਆਂ ਸੋਹਣੀਆਂ ਵਛੇਰੀਆਂ ਬੱਚੇ ਖੜੇ ਐ। ਬਾਕੀ ਆ ਘੋੜੀਆਂ ਨੇ ਭਰਾ ਦੇ ਵੀ ਕੋਲ, ਬਹੁਤ ਜ਼ਿਆਦਾ ਚੰਗੀਆਂ ਵੱਡੇ ਖਾਨਦਾਨਾਂ ਦੀਆਂ ਘੋੜੀਆਂ ਨੇ। ਇਹ ਬਰੀਡਰ ਘੋੜੀਆਂ ਨੇ, ਭਰਾ ਇਹਨਾਂ ਚੋਂ ਕੋਈ ਸੇਲ ਨਹੀਂ ਕਰਦਾ, ਇਹ ਬਸ ਓਨਲੀ ਬਰੀਡਿੰਗ ਪਰਪਸ ਲਈ ਰੱਖੀਆਂ ਭਰਾ ਨੇ। ਹਜੇ ਕਲੈਕਸ਼ਨ ਕਰੀ ਜਾਂਦਾ ਹੈ, 2 ਸਾਲ ਹੋ ਗਏ। ਬਾਕੀ ਸਾਰੀਆਂ ਗੱਲਾਂ ਬਾਤਾਂ ਆਪਾਂ ਵੀਡੀਓ ਦੇ ਵਿੱਚ ਪੁੱਛ ਲੈਣੀਆਂ। ਵੀਡੀਓ ਚੰਗੀ ਲੱਗੀ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੀ ਚੱਲਿਓ। ਇੱਕ ਵੀਰ ਦੇ ਕੋਲ ਆ ਕਾਲੇ ਕਾਂਟੇ ਦਾ ਵਛੇਰਾ ਹੈ ਸੱਜਣੋ, ਇਹ ਵੀ ਅਜੇ ਲਾਂਚ ਨਹੀਂ ਕਰਿਆ, ਲਾਂਚ ਕੱਲਾ ਉਹ ਜਿਹੜਾ ਘੋੜਾ ਵਿਖਾਉਣਾ ਹੈ ਆਪਾਂ ਵੀਰ ਉਹ ਹੀ ਕਰਿਆ। ਇਹ ਤਾਂ ਜਸਟ ਇੱਕ ਤੁਹਾਨੂੰ ਸਿਰਫ ਝਾਂਤ ਮਰਵਾਈ ਹੈ ਵੀ ਬਾਈ ਦੇ ਕੋਲ ਕਿਹੜੇ ਕਿਹੜੇ ਨਗੀਨੇ ਖੜੇ ਆ। ਬਾਕੀ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਪੁਰਾਣੀ ਵੀਡੀਓ ਸ਼ੇਅਰ ਕਰੀ, ਸੋਹਣੇ ਕਮੈਂਟ ਕੀਤੇ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਭਰਾਵਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਬਿੰਦਰ ਸਿੰਘ, ਗੁਰਜੀਤ ਗਿੱਲ, ਨਿਸ਼ਾਨ ਸੰਧੂ, ਗੁਰਦੀਪ ਔਲਖ, ਲਖਵਿੰਦਰ ਸੰਧੂ, ਜਸਵੀਰ ਬਿੱਟੂ, ਸਾਹਿਲ ਭਾਰਦਵਾਜ, ਸਾਡਾ ਭਰਾ ਮਾਨਕੀਆ ਸਟੱਡ ਫਾਰਮ ਤੋਂ, ਨੰਬਰਦਾਰ ਪ੍ਰਦੀਪ ਮੱਲੀ, ਕਵਲਜੀਤ ਰੰਧਾਵਾ, ਸਾਰਜ ਭੁੱਲਰ, ਹੈਪੀ ਮਾਨ, ਮੰਗਲ ਸਿੰਘ, ਰਾਣਾ ਸ਼ਾਹਿਦ ਅਹਿਮਦ, ਭਾਗ ਸਿੰਘ, ਜਸਵਿੰਦਰ ਸਿੰਘ, ਸਰਪੰਚ ਬਖਸ਼ੀਸ਼ ਸਿੰਘ, ਕਰਤਾਰ ਸਿੰਘ, ਰਾਣਾ ਹੀਰਾ ਖਾਨ, ਦੁਰਗਾ ਸਿੱਧੂ। ਆਜੋ ਕਰਦੇ ਹਾਂ ਗੱਲਬਾਤ, ਮਿਲਦੇ ਆ ਭਰਾ ਨੂੰ, ਕਰਾਉਣੇ ਆ ਧੰਨ ਧੰਨ। ਮਿਹਰਬਾਨੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਵੇਖ ਰਹੇ ਸਾਰੇ ਹੀ ਸੂਝਵਾਨ ਸਰੋਤਿਆਂ ਦਾ, ਸਾਰੇ ਹੀ ਭਰਾਵਾਂ ਦਾ, ਸਾਰੇ ਹੀ ਸੱਜਣਾ ਮਿੱਤਰਾਂ ਦਾ ਇੱਕ ਵਾਰੀ ਤੋਂ ਫੇਰ ਤੁਹਾਡੇ ਆਪਣੇ ਚੈਨਲ ਆਮ ਤੋਂ ਖਾਸ ਤੇ ਮੈਂ ਸੁਖ ਸੰਧੂ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ। ਜਿਹੜੇ ਸੱਜਣ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਉਹਨਾਂ ਭਰਾਵਾਂ ਦਾ ਵੀ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਆ ਤੇ ਜੀ ਆਇਆਂ ਆਖਦੇ ਆ। ਸੱਜਣੋ, ਸਟਾਰਟਿੰਗ ਦੇ ਵਿੱਚ ਤੁਹਾਨੂੰ ਮੈਂ ਪੰਚ ਕਲਿਆਣ ਇੱਕ ਬਹੁਤ ਹੀ ਸੋਹਣਾ, ਬਹੁਤ ਹੀ ਕਹਿਦਾ ਵੀ ਗਰਮ ਸੁਭਾਅ ਦਾ, ਕਿ ਲਾਟਾਂ ਨਿਕਲਦੀਆਂ ਘੋੜੇ ਦੇ ਵਿੱਚੋਂ, ਉਹ ਘੋੜਾ ਤੁਹਾਨੂੰ ਮੈਂ ਵਿਖਾ ਕੇ ਹਟਿਆ। ਕਿਹੜਾ ਖਾਨਦਾਨ ਹੈ, ਕੀ ਘੋੜੇ ਦਾ ਨਾਂ ਹੈ, ਕਿੰਨੀ ਉਮਰ ਹੈ, ਕਿੰਨੀ ਹਾਈਟ ਹੈ ਤੇ ਕਿੰਨਾ ਟਾਈਮ ਹੋ ਗਿਆ ਬਾਈ ਜੀ ਹੋਰਾਂ ਕੋਲੇ ਆਇਆ ਨੂੰ, ਸਾਰੀਆਂ ਗੱਲਾਂ ਬਾਤਾਂ ਕਰਨੀਆਂ। ਤੇ ਵੱਡੀ ਗੱਲ ਇਹ ਹੈ ਵੀ ਬੱਚੇ ਬਹੁਤ ਹੀ ਜ਼ਿਆਦਾ ਸਿਰਾ ਲਾਈ ਜਾਂਦਾ ਘੋੜਾ। ਹੁਣ ਤੱਕ ਜਿੰਨੇ ਵੀ ਬਾਈ ਹੋਣਾ ਦੇ ਦੱਸੇ ਅਨੁਸਾਰ ਬੱਚੇ ਆਏ ਨੇ, ਸਾਰੇ ਹੀ ਤਕਰੀਬਨ ਪੰਚ ਕਲਿਆਣ ਹੀ ਘੋੜੇ ਆਏ ਨੇ। ਪਟੇ ਆਏ ਨੇ ਮੱਥੇ ਤੇ, ਚਾਰੇ ਪੈਰ ਚਿੱਟੇ ਆਏ ਨੇ। ਬਾਕੀ ਤੁਹਾਨੂੰ ਅਸੀਂ ਪ੍ਰੂਫ ਹੈ ਜਿਹੜਾ ਉਹਦਾ, ਬੱਚਿਆਂ ਦੀਆਂ ਫੋਟੋਆਂ ਨੇ ਜਿਹੜੀਆਂ ਉਹ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਬਾਈ ਆਪਾਂ ਨਾਲ ਬੈਠੇ ਆ, ਬਾਈ ਦਾ ਨਾਂ ਹੈ ਜੀ ਜੀਤ ਸਰੀਂਹ। ਸਰੀਂਹ ਬਾਈ ਦਾ ਪਿੰਡ ਹੈ ਤੇ ਲੁਧਿਆਣਾ ਬਾਈ ਦਾ ਜ਼ਿਲ੍ਹਾ ਹੈ। ਨਾਲ ਆਪਣੇ ਭਰਾ ਬੈਠੇ ਨੇ, ਇਹਨਾਂ ਦਾ ਇੰਟਰੋਡਿਊਸ ਬਾਈ ਜੀ ਕਰਾਉਣਗੇ। ਪਹਿਲਾਂ ਆਪਾਂ ਸਾਰੇ ਭਰਾਵਾਂ ਦਾ ਕਰਦੇ ਆ ਸਵਾਗਤ ਤੇ ਫੇਰ ਕਰਦੇ ਆ ਗੱਲਾਂ ਬਾਤਾਂ, ਤੇ ਵੀਡੀਓ ਚਲਦੀ ਚਲਦੀ ਸ਼ੇਅਰ ਕਰੀ ਚੱਲਿਓ। ਬਾਈ ਨੇ ਹੁਣ ਤੱਕ ਫਾਰਮ ਤੇ ਕਹਿਦਾ ਨਾ ਕਿ 2 ਸਾਲਾਂ ਦੇ ਵਿੱਚ ਬਹੁਤ ਵੱਡੀ ਪੂੰਜੀ ਨਿਵੇਸ਼ ਕੀਤਾ ਹੈ। ਕਹਿ ਦਈਏ ਵੀ ਲੱਖਾਂ ਦਾ ਕੰਮ ਨਹੀਂ, ਹਜ਼ਾਰਾਂ ਦਾ ਕੰਮ ਨਹੀਂ, ਕੰਮ ਹੁਣ ਕਰੋੜਾਂ ਦੇ ਪਹੁੰਚ ਗਿਆ ਬਾਈ। ਤੇ ਬਹੁਤ ਚੰਗੀ ਕਲੈਕਸ਼ਨ ਵੀਰ ਘੋੜੀਆਂ ਦੀ ਵੀ ਇਕੱਠੀ ਕਰੀ ਬੈਠਾ ਹੈ। ਤੁਹਾਨੂੰ ਪ੍ਰੋਪਰ ਅਸੀਂ ਲੋਕੇਸ਼ਨ ਵੀ ਦੱਸ ਕੇ ਜਾਵਾਂਗੇ ਤੇ ਪ੍ਰੋਪਰ ਲੋਕੇਸ਼ਨ ਤੇ ਆਣ ਕੇ ਤੁਸੀਂ ਵੀਰ ਦਾ ਹੌਸਲਾ ਵੀ ਵਧਾ ਕੇ ਜਾਇਓ। ਫੋਨ ਰਾਹੀਂ ਵੀ ਤੁਸੀਂ ਕਰਕੇ ਫੋਨ ਤੇ ਬਾਈ ਨੂੰ ਵਧਾਈਆਂ ਦਿਓ। ਘੋੜਾ ਕਿਵੇਂ ਲੱਗਿਆ ਉਹਦੇ ਬਾਬਤ ਵੀ ਦੱਸਿਓ ਤੇ ਜਿਹੜੇ ਬੱਚੇ ਵਿਖਾਉਣ ਲੱਗੇ ਆ ਤੁਹਾਨੂੰ, ਅੱਗ ਦੀਆਂ ਨਾੜਾਂ ਹੀ ਵਿਖਾਉਣ ਲੱਗੇ ਆ, ਉਹਨਾਂ ਬਾਰੇ ਵੀ ਦੱਸਿਓ ਵੀ ਭਾਈ ਤੁਹਾਨੂੰ ਕਿਵੇਂ ਲੱਗੇ। ਬਾਕੀ ਫੀਸ ਪੁੱਛ ਲਾਂਗੇ ਤੇ ਘੋੜਾ ਕਿੰਨੀ ਫੀਸ ਤੇ ਛੱਡਣਗੇ, ਕੀ ਹਿਸਾਬ ਕਿਤਾਬ ਸੇਵਾ ਲੈਣਗੇ, ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਪਹਿਲਾਂ ਭਰਾਵਾਂ ਦਾ ਕਰਦੇ ਆ ਸਵਾਗਤ, ਫਿਰ ਛੇੜਦੇ ਆ ਗੱਲਾਂ ਬਾਤਾਂ। ਬਾਈ ਜੀ ਸਤਿ ਸ਼੍ਰੀ ਅਕਾਲ, ਆਮ ਤੋਂ ਖਾਸ ਤੇ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ। ਹਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀਤ ਬਾਈ, ਕਾਇਮ ਹੋ?
ਠੀਕ ਠਾਕ ਸੰਧੂ ਵੀਰੇ, ਓਕੇ ਜੀ।
ਓਕੇ ਰਿਪੋਰਟ ਹੈ? ਕੀ ਗੱਲ ਬਾਈ, ਘੋੜਾ ਤੇਰਾ ਮਾਰਦਾ ਥਾਪੀਆਂ, ਤੂੰ ਥੋੜਾ ਡਰਿਆ ਡਰਿਆ ਬੈਠਾ, ਕੀ ਚੱਕਰ ਹੈ?
ਹਾਂਜੀ। ਨਹੀਂ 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 ਨਹੀਂ, ਉਦਾਂ ਹੀ ਲੱਗਦਾ ਤੁਹਾਨੂੰ, ਡਰਦਾ ਕਾਹਨੂੰ।
ਹੈਂ, ਹੁਣ ਫਿਰ ਹੌਲੀ ਹੌਲੀ ਖੁੱਲੋਗੇ?
ਹੌਲੀ ਹੌਲੀ ਤੁਹਾਨੂੰ ਪਤਾ।
ਠੀਕ ਹੈ। ਅੱਛਾ ਬਾਈ, ਜਿੱਦਾਂ ਮੈਂ ਗੱਲ ਪਿਛਲਾ ਆਪਾਂ ਇੰਟਰਵਿਊ ਕਰੀ ਨੂੰ ਹੋ ਗਏ 2 ਸਾਲ, ਆਪਣੇ ਕੋਲੇ ਨੀਲਾ ਘੋੜਾ ਹੁੰਦਾ ਸੀ ਮੇਰੇ ਕੋਲ, ਜਿਗਰ ਸੀ ਨਾ ਉਹਦਾ?
ਹਾਂਜੀ। ਨੀਲਾ ਘੋੜਾ ਜਿਗਰ, ਹਾਂ।
ਜਿਗਰ, ਉਹ ਫਿਰ ਦੇਤਾ ਜੀ?
ਉਹ ਦੇਤਾ, ਉਹ ਚਲੇ ਗਿਆ ਦੌਧਰ ਸੋਨੀ ਕੋਲ।
ਅੱਛਾ, ਤੇ ਹੁਣ ਜੇ ਮੈਂ ਗੱਲ ਕਰਾਂ ਵੀ ਇੱਕ ਵਾਰੀ ਜਿਹੜੇ ਨਵੇਂ ਭਰਾ ਹਜ਼ਾਰਾਂ ਦੀ ਗਿਣਤੀ 'ਚ 2 ਸਾਲਾਂ ਦੇ ਵਿੱਚ ਆਪਣੇ ਨਾਲ ਜੁੜ ਗਏ, ਉਹਨਾਂ ਦੀ ਜਾਣਕਾਰੀ ਲਈ ਵਾਧਾ ਕਰ ਦਈਏ ਵੀ ਕਿੰਨਾ ਕੁ ਟਾਈਮ ਹੋ ਗਿਆ ਇੱਧਰ ਆਇਆਂ ਨੂੰ, ਲਾਈਨ 'ਚ ਪਿਆ ਨੂੰ, ਘੋੜਿਆਂ ਦੇ ਨਾਲ ਚਿੱਤ ਮਿਲੇ ਨੂੰ, ਤੇ ਕਿਹੜੀ ਬਰੀਡ ਤੇ ਕੰਮ ਕਰ ਰਹੇ ਆ?
ਇਹ ਲਈ ਸੰਧੂ ਵੀਰੇ, ਤੁਹਾਡੀ ਟੀਮ ਆਈ ਨੂੰ ਸਾਰਿਆਂ ਨੂੰ ਸਾਡੇ ਵੱਲੋਂ ਧੰਨਵਾਦ ਜੀ, ਤੂੰ ਸਾਡੇ ਆਏ ਸੱਦੇ ਤੇ ਸਾਡੇ ਕੋਲ ਪਹੁੰਚੇ।
ਜੀ? ਧੰਨਵਾਦ ਬਾਈ, ਧੰਨਵਾਦ ਜੀਤ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀਤ ਬਾਈ
ਜੇ ਜਿਹੜੀ ਗੱਲ ਵੀ ਆਪਾਂ ਨੂੰ ਆਇਆਂ ਨੂੰ ਤਕਰੀਬਨ 2 ਸਾਲ ਹੋ ਗਏ ਆਪਾਂ ਨੂੰ।
ਜੀ। ਜੀ।
ਤੇ ਮਾਰਵਾੜੀ ਤੇ ਕੰਮ ਕਰ ਰਹੇ ਹੋ ਕਿ ਨੁਕਰਾ ਵੀ ਰੱਖਿਆ?
ਤੇ 2 ਸਾਲ। ਹਾਂ, ਕੰਮ ਨਹੀਂ, ਮਾਰਵਾੜੀ ਤੇ।
ਕੱਲਾ ਮਾਰਵਾੜੀ।
ਹਾਂ, ਇਕੱਲੇ ਮਾਰਵਾੜੀ ਤੇ।
ਤੇ ਹੁਣ ਇਸ ਟਾਈਮ ਜੇ ਫਾਰਮ ਦੀ ਗੱਲ ਕਰਾਂ ਤੇ ਕਿੰਨੇ ਕੁ ਨਗੀਨੇ ਖੜੇ ਆਪਣੇ ਫਾਰਮ ਤੇ ਜੀ?
ਫਾਰਮ ਤੇ ਆਪਣੇ ਕੋਲ ਹੈਗੇ ਜੀ 12-13 ਨਗ।
12-13 ਨਗ ਹੈਗੇ ਆ।
ਹਾਂ,
ਤੇ ਮੈਂ ਬਾਈ ਨੂੰ ਇਹ ਗੱਲ ਦੇ, ਬਾਈ ਤੁਸੀਂ ਵੀ ਵਧਾਈ ਦੇ ਪਾਤਰ ਹੋ। ਪਹਿਲੀ ਗੱਲ ਤੇ ਇਹ ਵੀ ਜਿੱਦਾਂ ਭਰਾਵਾਂ ਨੂੰ ਦੱਸ ਕੇ ਹਟਿਆ ਨਾ, ਕਲੈਕਸ਼ਨ ਬਹੁਤ ਜ਼ਿਆਦਾ ਚੰਗੀ ਹੈ ਬਾਈ। ਇਹ ਕਰਕੇ ਮੁਬਾਰਕ ਹੈ ਕਿ 2 ਸਾਲਾਂ ਦੇ ਵਿੱਚ ਵਾਹਿਗੁਰੂ ਨੇ ਤੁਹਾਨੂੰ ਉਹ ਦਿਮਾਗ ਦਿੱਤਾ ਹੈ, ਉਦਾਂ ਦੇ ਭਰਾਵਾਂ ਨਾਲ ਮਿਲਾਇਆ, ਚੰਗੀ ਸੰਗਤ ਕੀਤੀ ਹੈ। ਅੰਕਲ ਬਿੱਲਾ ਸਰੀ ਵਰਗੇ ਭਰਾਵਾਂ ਨਾਲ ਜੁੜੇ ਹੋਏ ਹੋ, ਤੁਹਾਡੇ ਚਾਚਾ ਜੀ ਨੇ, ਤੇ ਬਹੁਤ ਚੰਗੀ ਕਲੈਕਸ਼ਨ ਹਨਾ ਇਕੱਠੀ ਹੋ ਗਈ। ਤੇ ਕਿੰਨਾ ਕੁ ਆਸਾਨ ਹੁੰਦਾ ਹੈ ਇੰਨੀ ਵਧੀਆ ਕਲੈਕਸ਼ਨ ਇਕੱਠੀ ਕਰਨੀ ਇੰਨੇ ਘੱਟ ਟਾਈਮ ਦੇ ਵਿੱਚ? ਕਿੱਦਾਂ ਦਾ ਰਿਹਾ ਫੀਲਿੰਗ?
ਫੀਲਿੰਗ ਵੀਰੇ ਆਸਾਨ ਤਾਂ ਚਲੋ ਕੁਛ ਵੀ ਨਹੀਂ ਹੁੰਦਾ, ਠੀਕ ਆ ਨਾ।
ਹਾਂ ਜੀ
ਤੇ ਬਾਕੀ ਇਹ ਆ ਵੀ ਚਲੋ ਜਦੋਂ ਆਪਣੇ ਚਲੋ ਨਾਲ ਦੇ ਯਾਰ ਦੋਸਤ ਚੰਗੇ ਆ ਦੱਸਣ ਵਾਲੇ, ਫੇਰ ਜਾਣੀ ਕੰਮ ਥੋੜਾ ਸੌਖਾ ਹੋ ਜਾਂਦਾ ਵਾ।
ਜੀ। ਹੂੰ ਹੂੰ ਹਾਂ, ਗੁਰੂ ਚੰਗਾ ਹੋਵੇ ਤਾਂ ਚੇਲੇ ਨੂੰ ਤਾਰ ਦਿੰਦਾ।
ਨਹੀਂ ਤਾਂ ਫਿਰ ਤੁਹਾਨੂੰ ਅੱਜ ਕੱਲ੍ਹ ਪਤਾ ਹੀ ਹੈ ਜੀ ਜਿਵੇਂ ਟਾਈਮ ਹਾਂ ਚੰਗਾ ਫਿਰ ਮਿਲ ਹੀ ਜਾਂਦਾ।
ਹਾਂ, ਚਲੋ ਸ਼ੁਕਰ ਹੈ ਪ੍ਰਮਾਤਮਾ ਦਾ ਬਾਈ। ਅੱਛਾ, ਹੁਣ ਆ ਜਾਈਏ ਬਾਈ ਆਪਾਂ ਆਪਣੇ ਘੋੜੇ ਤੇ। ਪਹਿਲਾਂ ਤੇਰਾ ਨਾਂ ਦੱਸੀਏ, ਅੱਗ ਦੀ ਨਾੜ ਦਾ ਨਾਂ ਕੀ ਰੱਖਿਆ ਪਤੰਦਰ?
ਇਹਦਾ ਨਾਂ ਹੈਗਾ ਜੀ ਬੀਰ।
ਵੀਰ।
ਬੀਰ, ਹਾਂ।
ਇਹ ਕਿਹੜੇ ਘੋੜੇ ਦਾ ਪੁੱਤ ਹੈ ਜੀ?
ਇਹ ਬਾਬਰ ਦਾ ਜੀ, ਜਿਹੜਾ ਪਟਿਆਲੇ ਪ੍ਰੋਫੈਸਰ ਕੋਲ ਹੁੰਦਾ ਜੀ। ਹਾਂ ਜੀ, ਹਾਂ।
ਬਾਬਰ ਘੋੜੇ ਦਾ ਪੁੱਤ ਹੈ। ਵਾਹ ਜੀ ਵਾਹ। ਤੇ ਆਪਣੇ ਕੋਲੇ ਕਿੰਨਾ ਟਾਈਮ ਹੋ ਗਿਆ ਬਾਈ?
ਆਪਣੇ ਕੋਲੇ ਵੀਰੇ ਇਹਨੂੰ ਹੋ ਗਏ 2 ਸਾਲ ਹੋ ਗਏ ਆਪਣੇ ਕੋਲੇ।
ਉਦੋਂ ਹੀ ਲੈਂਦਾ ਸੀ ਜਦੋਂ ਫਾਰਮ ਤਿਆਰ ਕਰਿਆ ਸੀਗਾ।
ਹਾਂ ਹਾਂ ਹਾਂ, ਫਾਰਮ, ਹਾਂ, ਬਹੁਤ ਜ਼ਿਆਦਾ। ਹਾਂਜੀ।
ਅੱਛਾ, ਆਪਣੇ ਫਾਰਮ ਤੋਂ ਪਹਿਲਾਂ ਘੋੜੇ ਨੇ ਕਿੰਨੀ ਕੁ ਘੋੜੀ ਮੇਟ ਕੀਤੀ ਸੀ ਜੀਤ ਬਾਈ?
ਘੋੜੀ ਵੀਰੇ ਪਹਿਲਾਂ ਘੋੜਾ ਰਿਹਾ ਰਾਜਸਥਾਨ, ਘੋੜੀ ਦਾ ਕਾਫੀ ਜ਼ਿਆਦਾ ਮੇਟ ਹੋਈ ਹੈ ਘੋੜੇ ਤੋਂ।
ਜੀ ਜੀ।
ਹੁਣ ਪਤਾ ਕੀ ਗੱਲ ਹੈ, ਉਸ ਟਾਈਮ ਜਿੰਨਾ ਕੋਲ ਸੀਗਾ ਲਾ ਲਓ, ਅਸੀਂ ਫੋਟਾਂ ਫੋਟਾਂ ਨੇ ਬਥੇਰਾ ਕਿਹਾ ਮਤਲਬ ਵੀ ਦੇ ਦਿਓ।
ਹੂੰ ਜੀ।
ਉਹ ਜਿਵੇਂ ਅਗਲਾ ਹੁੰਦਾ ਕੋਈ ਬੱਚੇ ਵੇਚ ਲੈਂਦਾ, ਕੋਈ ਕਿਸੇ ਦਾ ਕਹਿ, ਕੋਈ ਕਿਸੇ ਦਾ ਕਹਿ ਕੇ ਫੋਟੋ ਇਹਦੀ ਸਾਡੇ ਕੋਲ ਕੋਈ ਆਈਆਂ ਨਹੀਂ।
ਹੂੰ ਅੱਛਾ।
ਹੁਣ ਯਾਨੀ ਜਿਹੜਾ ਉਸ ਤੋਂ ਬਾਅਦ ਅਸੀਂ ਆਪਦੇ ਦੇ ਘੋੜੇ ਉਹ ਸਾਡੇ ਕੋਲ ਹੈਗੇ, ਜਦੋਂ ਬੱਚੇ 10-12 ਰਿਜ਼ਲਟ ਜਿੰਨੇ ਦੇ ਘੋੜੇ ਛੱਡਿਆ ਜੀ, ਉਹਨਾਂ ਸਾਡੇ ਕੋਲ ਰਿਜ਼ਲਟ ਹੈਗਾ ਭਾਈ।
ਹੂੰ ਨਹੀਂ, ਤੁਸੀਂ ਕੀ ਵੇਖ ਕੇ ਲਿਆਂਦਾ ਸੀਗਾ?
ਇਹ ਲੈ ਕੇ ਤਾਂ ਹੀ ਚਾਚਾ ਹੀ ਆਏ ਸੀਗੇ।
ਅੱਛਾ ਅੱਛਾ, ਬਾਈ ਬਿੱਲਾ ਲੈ ਕੇ ਆਏ ਸੀਗੇ ਅੰਕਲ।
ਹਾਂ ਹਾਂ, ਉਹਨਾਂ ਨੇ ਸਮਝ ਲਓ ਆਪਾਂ ਨੂੰ ਦਿੱਤਾ, ਮਤਲਬ ਗਿਫਟ ਲਾ ਲਓ, ਉਹਨਾਂ ਨੇ ਦਿੱਤਾ ਹੀ ਆਪਾਂ ਨੂੰ।
ਹਾਂ, ਅੱਛਾ, ਵਾਹਿਗੁਰੂ ਜੀ ਜੀ।
ਆਪਾਂ ਤਾਂ ਕਿੱਥੇ ਲੈਣ ਵਾਲੇ, ਤੇ ਉਹ ਨਵੇਂ ਸੀਗੇ ਨਾ, ਆਪਾਂ ਨੂੰ ਅਜੇ ਇੰਨਾ ਸੀਗਾ, ਉਹਨਾਂ ਨੇ ਲੈ ਕੇ ਆਂਦਾ ਜੀ।
ਅੱਛਾ, ਇਹਦੇ ਜਿੱਦਾਂ ਹੁਣ ਮੈਂ ਗੱਲ ਕਰਾਂ ਵੀ ਬੱਚੇ ਵੀ ਦਿਖਾਉਣੇ ਆ ਭਰਾਵਾਂ ਨੂੰ, ਪਹਿਲਾਂ ਤੇ ਇਹਦੀ ਉਮਰ ਕਿੰਨੀ ਹੈ ਤੇ ਇਹਦੀ ਹਾਈਟ ਕਿੰਨੀ ਹੈ ਐਗਜ਼ੈਕਟ?
ਉਮਰ ਵੀਰੇ ਇਹਦੀ ਹੈਗੀ 8-9 ਸਾਲ।
8-9 ਸਾਲ ਜੀ।
ਹਾਂ, ਤੇ ਹਾਈਟ ਇਹਦੀ ਹੈਗੀ 64।
64 ਫੱਟੀ ਵਾਲੀ ਜੀ।
ਹਾਂਜੀ, ਪੱਟੀ ਵਾਲਾ 64 ਆ।
ਬਾਕੀ ਨਾ ਆਹ ਪਰਲੇ ਪਾਸੇ ਵੀਰ ਬੈਠਾ ਇੱਕ, ਤੇ ਬਾਈ ਆ ਵੀ ਹੱਸ ਪਿਆ ਜਿਹੜੀ ਮੈਂ ਗੱਲ ਕਰਨ ਲੱਗਾ। ਤੇ ਵੀਰ ਨੂੰ ਤੁਸੀਂ ਵੇਖ ਲਓ ਭਾਈ।
ਹਾਂ
ਬਾਈ ਪਹਿਲਾਂ ਹਾਈਟ ਦੱਸੀ ਹਾਂ ਉੱਚੀ ਦੀ ਨਹੀਂ ਬੋਲ ਕੇ।
6 ਫੁੱਟ 2 ਇੰਚ ਤੋਂ ਉੱਤੇ।
6 ਫੁੱਟ ਤੇ 2 ਇੰਚ ਬਾਈ ਦੀ ਹਾਈਟ ਆ ਤੇ ਰਵੀ ਭਰਾ ਦਾ ਨਾਮ ਆ। ਤੇ ਭਾਊ ਮੈਂ ਇਹ ਗੱਲ ਤਾਂ ਤੁਹਾਨੂੰ ਆਖੀ ਆ ਵੀ ਬਾਈ ਨੇ 64 ਪਲੱਸ, ਯਾਨੀ ਕਿ 64 ਇੰਚ ਫੱਟੀ ਵਾਲੀ ਬਾਈ ਨੇ ਦੱਸੀ ਆ ਹਾਈਟ। ਤੇ ਕਿਤੇ ਐ ਨਾ ਸਮਝੋ ਵੀ ਘੋੜਾ ਨਿੱਕਾ, ਇਧਰ ਬੰਦਾ ਹੀ ਬਾਹਲਾ ਵੱਡਾ ਬਾਈ ਫਿਰਦੇ ਆ ਨਾਲ, ਜੇ ਬਾਈ ਲਈ ਕੇ ਘੁੰਮਦਾ ਫਿਰਦਾ।
ਨਹੀਂ ਬੰਦੇ,
ਤੇ ਤਾਂ ਕਰਕੇ। ਅੱਛਾ ਬਾਈ, ਬਾਈ ਹੋਣਾ ਦਾ ਵੀ ਇੰਟਰੋਡਿਊਸ ਕਰਾ ਦਈਏ ਜੀ।
ਇਹ ਆਪਣੇ ਚਾਚਾ ਜੀ ਨੇ, ਉਹਨਾਂ ਚਾਚਾ ਦੇ ਬ੍ਰਦਰ।
ਹਾਂਜੀ ਜੀ, ਠੀਕ ਹੈ ਜੀ।
ਹਾਂਜੀ, ਤੇ ਉਹ ਮੁੰਡਾ ਆਪਣਾ ਹੈਰੀ ਕੁੱਪ ਤੋਂ। ਹਾਂ ਹਾਂ, ਉਹ ਵੀ ਮੁੰਡਾ ਆਪਣਾ ਕੁੱਪ ਤੋਂ।
ਜੀ ਰਵੀ ਬਾਈ ਜੀ, ਠੀਕ ਹੈ ਬਾਈ। ਅੱਛਾ, ਇਹ ਨਾਲ ਫਿਰ ਮੋਢੇ ਨਾਲ ਮੋਢਾ ਜੋੜ ਕੇ ਖੜਦੀਆਂ ਸੱਜੀਆਂ ਫੱਬੀਆਂ ਬਾਵਾਂ ਹੈ ਜੀ।
ਇਹ ਹਾਂ, ਇਹ ਆਪਾਂ ਕੱਢਦੇ, ਹਾਂ, ਇਹ ਆਪਣੇ ਨਾਲ। ਹਾਂਜੀ, ਆਉਂਦੇ ਆ।
ਅੱਛਾ, ਉਮਰ ਹੋ ਗਈ 8-9 ਸਾਲ, ਹਾਈਟ ਹੈਗੀ 64 ਇੰਚ।
ਹਾਂਜੀ, ਹਾਂ ਸਾਲ। ਹਾਂਜੀ ਹਾਂਜੀ।
ਤੇ ਤੁਹਾਡੇ ਕੋਲ 2 ਸਾਲਾਂ ਦੇ ਵਿੱਚ ਕਿੰਨੀ ਕੁ ਘੋੜੀ ਮੇਟ ਕੀਤੀ ਹੁਣ ਤੱਕ ਘੋੜੇ ਨੇ ਤੇ ਕਿੰਨੇ ਕੁ ਬੱਚੇ ਆਏ ਆ?
ਘੋੜੀ ਸਾਡੇ ਕੋਲ ਵੀਰੇ ਜਾਣੀ ਜਿਹੜੇ ਸਾਡੇ ਨਿਗਾਹ ਜਾਣਾ ਘੋੜੀਆਂ ਤਾਂ ਕਾਫੀ ਆ ਮੇਰੇ 10 12 ਸਾਡੇ ਕੋਲ ਰਿਜ਼ਲਟ ਜਾਨੀ ਹੈਗੇ ਆ ਜਿਹੜੇ ਆਪਾਂ ਦਿਖਾ ਦਿੰਦੇ ਹਾਂ ਘੋੜੀਆਂ ਦੇ, ਉਹਨਾਂ ਦੇ ਬਕਾਇਦਾ ਰਿਜ਼ਲਟ ਤੇ ਬੱਚੇ।
ਹਾਂਜੀ ਜੀ ਜੀ। ਤੇ ਕੁਝ ਆਉਣ ਵਾਲੇ ਵੀ ਹੈਗੇ ਆ?
ਹਾਂ ਹਾਂ, ਕੁਛ ਆਉਣ ਵਾਲੇ, ਕੁਛ ਸਾਡੇ ਆਪਦੀਆਂ ਵੀ ਘੋੜੀਆਂ ਸੂਣ ਵਾਲੀਆਂ ਨੇ।
ਜੀ
ਹਾਂ, ਬਾ ਆ 15-20 ਦਿਨਾਂ 'ਚ ਰਿਜ਼ਲਟ ਸਾਡੇ ਵੀ ਆ ਜਾਊਗਾ।
ਜੀ।
ਜੋ ਸਾਡੀਆਂ ਘੋੜੀਆਂ ਸੂਣ ਵਾਲੀਆਂ ਕੁਛ ਮੰਨ ਲਾ ਇਹਨਾਂ ਮੁੰਡਾ ਮੇਰਾ ਇਹਨਾਂ ਕੋਲ ਖੜਾ ਬੱਚਾ ਇੱਕ ਪੰਜ ਕਲਿਆਣ ਬਸ਼ੇਰਾ ਹੀ, ਉਹ ਪੰਜ ਕਲਿਆਣਾ ਉਹ ਵੀ।
ਇਹ ਵਛੇਰੀ ਕਿ ਵਛੇਰਾ ਬਾਈ ਕੋਲ? ਵਛੇਰਾ। ਅੱਛਾ, ਕਿੰਨੇ ਚਿਰ ਦਾ ਬਾਈ ਕੋਲੇ?
ਹਾਂ, ਉਹ ਹੈਗਾ 4-5 ਮਹੀਨੇ ਦਾ।
ਅੱਛਾ, ਵਾਹ ਜੀ ਵਾਹ।
ਹਾਂ, ਬਹੁਤ ਵਧੀਆ।
ਹੁਣ ਆਪਾਂ ਬਾਈ ਜਿੱਦਾਂ ਮੈਂ ਭਰਾਵਾਂ ਨੂੰ ਸ਼ੁਰੂ ਚ ਰਵੀ ਜੀਤ ਬਾਈ ਦੱਸਿਆ ਕਿ ਬੱਚੇ ਤੁਸੀਂ ਆਖਿਆ ਵੀ ਤਕਰੀਬਨ ਜਿਹੜੇ ਤੁਹਾਡੇ ਕੋਲੇ ਆਏ ਸਾਰੇ ਪੰਜ ਕਲਿਆਣ ਹੀ ਆਏ ਆ, ਵਾਕਈ ਪੰਜ ਕਲਿਆਣ ਆਉਂਦੇ ਆ?
ਹਾਂ, ਮੰਨ ਹਾਂਜੀ। ਬਾਕੀ ਵੀਰੇ ਜਿੰਨੇ ਜਾਣੇ ਬੱਚੇ, ਇੱਕ ਦਾ ਕ੍ਰੋਸ ਪੈਰ ਆਇਆ ਵਾ, ਇੱਕ ਲక్ష్ਮੀ ਕਦਮਾਂ, ਮੱਥੇ ਪਟਾ ਹਰੇਕ ਦੇ ਆ।
ਤੇ ਮੱਥੇ ਪਟਾਈ ਆ। ਵਾਹ ਜੀ ਵਾਹ ਜੀ।
ਹਾਂ ਜੀ।
ਅੱਛਾ, ਘੋੜੇ ਦੀ ਬੱਚਿਆਂ ਵਾਲੀਆਂ ਫੋਟੋਆਂ ਸੱਜਣੋ ਤੁਸੀਂ ਵੇਖੀ ਜਾਓ, ਤੁਹਾਨੂੰ ਬੱਚਿਆਂ ਦੀਆਂ ਫੋਟੋਆਂ ਅਸੀਂ ਵਿਖਾਈ ਜਾਂਦੇ ਆ। ਘੋੜੇ ਦੀ ਮਾਂ ਦੇ ਖਾਨਦਾਨ ਬਾਰੇ ਥੋੜੀ ਜਿਹੀ ਝਾਤ ਮਰਾਈਏ ਬਾਈ।
ਮਾਂ ਵੀਰੇ ਦੀ ਪਥੇੜੀ ਲੈਣ ਦੀ ਸੀ।
ਪਥੇੜੀ ਲੈਣ ਦੀ, ਤੇ ਉਹਦੀ ਹਾਈਟ ਕਿੰਨੀ ਸੀ ਜੀ?
ਹਾਂ, ਪਥੇੜੀ ਲੈਣ ਦੀ ਮਾਂ, ਜਿੰਨਾ ਪਤਾ। ਹਾਈਟ ਵੀਰੇ ਉਹਦੀ ਉਹਨਾਂ ਨੇ 62 ਕੋਈ ਦੱਸਿਆ ਉਸ ਟਾਈਮ, ਮਤਲਬ ਜਿਵੇਂ ਸਾਨੂੰ ਦੱਸਿਆ 62 ਦੀ ਹਾਈਟ ਸੀਗੀ ਮਤਲਬ ਉਹਦੇ ਮੱਥੇ ਪਟਾ।
ਜੀ ਜੀ। ਹਾਂ, ਅੱਛਾ, ਮਾਂ ਦੇ ਵੀ ਮੱਥੇ ਪਟਾ ਸੀ ਤੇ ਇਹਦੇ ਪਿਓ ਦੇ ਵੀ ਪਟਾ ਹੈ?
ਹੂੰ, ਹਾਂ, ਉੱਥੇ ਪਟਾ ਹੀ। ਹਾਂ, ਇਹ ਨਹੀਂ, ਉਹ ਅਬਲਕ ਸੀਗਾ ਜੀ ਉਹ ਅਬਲਕ।
ਅੱਛਾ, ਪਿਓ ਅਬਲਕ ਹੈ ਤੇ ਆਪ ਇਹ ਸਾਰੇ ਬੱਚੇ ਹੁਣ ਪੰਜ ਕਲਿਆਣ ਕੱਢੀ ਜਾਂਦਾ।
ਹਾਂ, ਇਹ ਪੰਜ, ਹਾਂ, ਬੱਚੇ ਪੰਜ ਗਾਣਾ ਕੱਢਦਾ। ਹਾਂ।
ਨਹੀਂ ਤਾਂ ਐ ਹੋ ਜਾਂਦਾ ਨਾ ਬਾਈ, ਜਿੱਦਾਂ ਮੰਨ ਲਾ ਬਾਪ ਅਬਲਕ ਹੈ ਤੇ ਕਈ ਵਾਰੀ ਘੋੜੀਆਂ ਕਿੱਦਾਂ ਦੀਆਂ ਕਿੱਦਾਂ ਦੀਆਂ ਛੱਡਿਆ ਜੀ ਤੁਸੀਂ, ਕਿਹੜੀ ਕਿਹੜੀ ਕੈਟਾਗਰੀ ਦੀ?
ਹੂੰ ਹੂੰ ਘੋੜੀਆਂ ਤਾਂ ਵੀਰੇ, ਘੋੜੀਆਂ ਤਕਰੀਬਨ ਦਰਮਿਆਨੀਆਂ ਤੇ ਛੱਡਿਆ, ਇੱਕ ਰੰਗੀਆਂ ਤੇ ਮੱਲਾ ਉਹਨਾਂ ਤੇ ਹੀ ਪੰਜ ਕਲਿਆਣ ਬੱਚੇ ਚ ਕਿਸੇ ਦੇ ਮੱਥੇ ਮੱਲਾ ਫੁੱਲ ਆ, ਉਹ ਤੇ ਹੀ ਪੰਜ ਕਲਿਆਣ ਬੱਚੇ ਸਾਰਿਆਂ।
ਹਾਂ ਹਾਂ। ਤੁਸੀਂ ਦੱਸਦੇ ਸੁੰਨੇ ਮੱਥੇ ਪਟੇ, ਸੁੰਨੇ ਮੱਥਿਆਂ ਤੇ ਵੀ ਪਟੇ ਆਏ ਆ ਹਨਾ?
ਹਾਂ, ਮੱਥੇ ਉਹਨਾਂ ਤੇ ਵੀ, ਹਾਂ ਉਹਨਾਂ ਦੇ, ਹਾਂ, ਪੱਟੇ ਸਾਰਿਆਂ ਤਕਰੀਬਨ ਕੱਢਿਆ ਬੱਚੇ ਘੋੜੇ ਨੇ।
ਵਾਹ ਜੀ।
ਇੱਕ ਅਬਲਕ ਬਸ਼ੇਰੀ, ਹਾਂ, ਤੇ ਅਬਲਕ ਘੋੜੀ ਤੇ ਵੀ ਇਹਨੇ ਪੰਜ ਕਲਿਆਣ ਬੱਚੀ ਲਾਈ।
ਅੱਛਾ ਜੀ। ਵੱਡੀ ਗੱਲ ਜੀ।
ਹਾਂ, ਵਧੀਆ ਅਬਲਕ ਘੋੜੀ।
ਅੱਛਾ, ਹੁਣ ਆਪਾਂ ਇੱਕ ਵਾਰੀ ਲੋਕੇਸ਼ਨ ਦੱਸੀਏ, ਫੇਰ ਆਪਾਂ ਭਰਾਵਾਂ ਨੂੰ ਫੀਸ ਦੱਸਦੇ ਹਾਂ। ਲੋਕੇਸ਼ਨ ਆਪਣਾ ਨਾ ਘਰ ਕਿੱਥੇ ਕੁ ਪੈ ਜਾਂਦਾ ਹੈ, ਪਿੰਡ ਵੀ ਦੱਸ ਦਈਏ, ਜ਼ਿਲ੍ਹਾ ਵੀ ਦੱਸ ਦਈਏ, ਤਹਿਸੀਲ ਵੀ ਦੱਸ ਦਈਏ ਤੇ ਘਰ ਕਿੱਥੇ ਕੁ ਪੈਂਦਾ ਵੀ ਦੱਸ ਦਈਏ।
ਪਿੰਡ ਆਪਣਾ ਵੀਰੇ ਸਰੀਂਹ, ਜਦੋਂ ਲੁਧਿਆਣਾ ਤੋਂ ਮਲੇਰਕੋਟਲਾ ਰੋਡ ਦੇ ਉੱਤੇ ਆ, ਮੇਨ ਹਾਈਵੇ ਦੇ ਉੱਤੇ ਹੀ ਆਪਣਾ ਪਿੰਡ ਆ ਤੇ ਉੱਤੇ ਹੀ ਆਪਣਾ ਫਾਰਮ ਆ ਰੋਡ ਦੇ ਉੱਪਰ ਹੀ।
ਹਾਂਜੀ ਜੀ ਜੀ।
ਆਪਣੇ ਘਰ ਦੇ ਆਪੋਜ਼ਿਟ ਬੈਂਕ ਆ, ਪੰਜਾਬ ਸਿੰਧ ਬੈਂਕ, ਉਹਦੇ ਆਪੋਜ਼ਿਟ ਆਪਣਾ ਘਰ ਤੇ ਉੱਤੇ ਹੀ ਘਰ ਦੇ ਵਿੱਚ ਹੀ ਆਪਣਾ ਫਾਰਮ
ਜੀ ਜੀ। ਬਾਕੀ ਨਾ ਇੱਕ ਮੇਰੇ ਵੱਲੋਂ ਸਿਫਾਰਸ਼ ਵੀ ਹੈ ਬਾਈ ਨਾ ਯਾਰ, ਦਿਲ ਦਾ ਬੜਾ ਸਾਫ਼ ਬੰਦਾ ਹੈ। ਤੁਸੀਂ ਕਦੇ ਜੀਤ ਨੂੰ ਮਿਲੋਗੇ ਨਾ ਬਾਈ ਤੇ ਤੁਹਾਡਾ ਮਨ ਕਹਿ ਦਿਓ ਵੀ ਰੂਹ ਗਦ-ਗਦ ਕਰ ਉੱਠਦੀ ਆ। ਤੇ ਵੀਰ ਨੂੰ ਇੱਕ ਵਾਰੀ ਨਾ ਲੋਕੇਸ਼ਨ ਤੇ ਆ ਕੇ ਵੀ ਗੇੜਾ ਮਾਰਿਓ ਤੇ ਕਮੈਂਟਾਂ ਦੇ ਵਿੱਚ ਵੀ ਭਰਾ ਦਾ ਹੌਸਲਾ ਵਧਾਇਓ। ਤੇ ਦੂਜੀ ਗੱਲ ਵੀ ਕਿਸੇ ਵੀ ਪ੍ਰਕਾਰ ਦੀ ਤੁਸੀਂ ਘੋੜੀ ਭਰਾਉਣਾ ਚਾਹੁੰਦੇ ਹੋ ਤੇ ਫੀਸ ਤੁਹਾਨੂੰ ਦੱਸ ਦਿੰਨੇ ਆ। ਤੇ ਬਾਈ ਦੇ ਘੋੜੇ ਤੋਂ ਘੋੜੀ ਮਿਲਾ ਕੇ ਵੇਖਿਓ, ਬੱਚੇ ਵੇਖਿਓ, ਵੀ ਤੁਸੀਂ ਆਪ ਹੀ ਮੰਨੋਗੇ ਵੀ ਯਾਰ ਵਾਕਈ ਘੋੜਾ ਕਿੱਥੇ ਖੁੱਝਿਆ ਰਿਹਾ। ਘੋੜਾ ਵਿਖਾਇਆ ਕਿਉਂ ਨਹੀਂ ਜੀਤ ਬਾਈ? 2 ਸਾਲ ਹੋ ਗਏ ਤੇਰੇ ਕੋਲੇ।
ਵੀਰੇ।
ਉਹੀ ਤਾਂ ਮੈਂ ਪੁੱਛਿਆ ਵੀ ਵਿਖਾਇਆ ਕਿਉਂ ਨਹੀਂ ਇੰਨਾ ਚੰਗਾ ਘੋੜਾ?
ਹਾਂਜੀ, ਵਿਖਾ ਐ ਨਾ ਵੀਰੇ, ਰਿਜ਼ਲਟ ਬੱਚਿਆਂ ਕਰਕੇ ਹੀ ਇਹਨਾਂ ਰਿਜ਼ਲਟ ਤਾਂ ਹੀ ਅਗਲਾ ਅੱਜ ਕੱਲ੍ਹ ਹਰੇਕ ਨੂੰ ਹੁੰਦਾ ਵੀ ਬੱਚਿਆਂ ਕਰਕੇ ਘੋੜਾ ਚੱਲਦਾ ਜੀ।
ਹਾਂ, ਬਿਲਕੁਲ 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 ਬਿਲਕੁਲ
ਹਾਂ, ਅਜੇ ਹੁਣ ਮਤਲਬ ਤਾਂ ਹੀ ਸਾਡੇ ਕੋਲ ਜਿੰਨੇ ਰਿਜ਼ਲਟ ਆਏ ਫਿਰ ਤਾਂ ਹੀ ਹੁਣ ਕਿਹਾ ਵੀ ਚਲੋ ਹੁਣ ਘੋੜਾ ਦਿਖਾ ਦਿੰਦੇ ਹਾਂ।
ਜੀ। ਇਹਨੂੰ ਬਾਈ ਕਿਹੜੀ ਭਸਮ ਚੜਾਉਣੇ ਹੋ, ਪਤੰਦਰ ਖੜਦਾ ਕਿਉਂ ਨਹੀਂ ਇਹ?
ਇਹ ਬਸ ਵੀਰੇ ਦਾ ਬਲੱਡ ਹੀ ਇਹ ਸ਼ੁਰੂ ਤੋਂ ਹੀ ਇੱਦਾਂ।
ਹਾਂ,
ਹਾਂ, ਬਲੱਡ ਵਗੈਰਾ ਕਾਫੀ ਜ਼ਿਆਦਾ ਗਰਮ ਆ। ਹਾਂ, ਨਾਰਮਲ ਮੰਨ ਲਾ ਘੋੜੇ ਵਾਂਗੂ ਹੀ।
ਜੀ। ਇਹ ਤਾਂ ਕਹਿੰਦਾ ਵੀ ਮੈਨੂੰ ਬੂਸਟ ਵਾਂਗੂ ਨਾ ਜਿੱਦਾਂ ਗੱਡੀਆਂ 'ਚ ਲੱਗਾ ਹੁੰਦਾ ਵੀ ਪੈਰ ਰੇਸ ਤੇ ਧਰੋ ਮਾੜੀ ਜੀ ਹਨਾ, ਖੜਦਾ ਘੱਟ ਹੈ, ਭੱਜਦਾ ਜ਼ਿਆਦਾ।
ਹਾਂ ਹਾਂ, ਖੜਦਾ ਭੱਜਦਾ ਜਾਂਦੇ ਆ।
ਬਾਕੀ ਸੱਜਣੋ ਧੌਣ, ਘੋੜੇ ਦਾ ਮਣੀਆਂ, ਘੋੜੇ ਦੇ ਕੰਨ ਕਨੌਤੀ, ਘੋੜੇ ਦੀ ਮਾਰਕਿੰਗ, ਘੋੜੇ ਦਾ ਪਿੱਠ ਪੁੜਾ, ਕਿਸੇ ਪਾਸਿਓਂ ਪੈਰ ਨਹੀਂ, ਹੱਥ ਨਹੀਂ ਧਰਾਉਂਦਾ ਤੇ ਬਹੁਤ ਵਧੀਆ ਬਾਕੀ ਇਨਸਾਨ ਦੇ ਕੋਲ ਹੈ। ਤੁਸੀਂ ਬਾਈ ਦੇ ਫਾਰਮ ਦੀ ਲੋਕੇਸ਼ਨ ਬਾਈ ਨੇ ਦੱਸਤੀ, ਸਰੀਂਹ ਪਿੰਡ, ਲੁਧਿਆਣਾ ਜ਼ਿਲ੍ਹਾ, ਤੇ ਪਿੰਡ ਦੇ ਵਿੱਚ ਤੁਸੀਂ ਪੰਜਾਬ ਨੈਸ਼ਨਲ ਬੈਂਕ ਬਾਈ, ਪੰਜਾਬ ਨੈਸ਼ਨਲ ਬੈਂਕ ਦੇ ਬਿਲਕੁਲ ਆਪੋਜ਼ਿਟ ਬਾਈ ਦਾ ਫਾਰਮ ਹੈ, ਬਹੁਤ ਵਧੀਆ।
ਹਾਂ, ਆਪੇ
ਤੇ ਮੈਂ ਨਿੱਕੀ ਜੀ ਝਾਤ ਮਰਾਤੀ ਤੁਹਾਨੂੰ। ਤੇ ਬਾਕੀ ਤੁਹਾਨੂੰ ਜਿਹੜੇ ਇਹਨਾਂ ਦੇ ਹੋਰ ਵੀ ਜਾਨਵਰਾਂ ਦੇ ਸ਼ੌਕੀਨ ਹੈ, ਕੁੱਕੜ ਕੁੱਕੜ ਮੰਨ ਲਓ ਵੀ ਕਬੂਤਰ, ਹੋਰ ਬਾਈ ਕੀ ਕੀ ਰੱਖਿਆ ਸਿਸਟਮ ਇਹਨਾਂ ਚੋਂ?
ਇਹ ਤਾਂ ਬਈ ਆਮ ਕਬੂਤਰ ਨਹੀਂ, ਮੁਰਗੇ, ਚਕੋਰਾਂ ਵਗੈਰਾ, ਬਸ ਸ਼ੌਂਕ ਲਈ ਸੋਹਣੇ ਲੱਗਦੇ ਫਿਰਦੇ ਤਾਂ ਹੀ ਬੱਚਿਆਂ ਕਰਕੇ।
ਹਾਂ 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 ਹਾਂ, ਮਨ ਨੂੰ ਗੱਲ ਘੋੜੇ ਨਾ ਬੰਦਾ ਜੀਤ ਬਾਈ ਤਾਂ ਰੱਖਦਾ ਜਾਂ ਤਾਂ ਜਿਹਨੂੰ ਭੈਣ ਭਰਾਵਾਂ ਨਾਲ ਵਰਤਣ ਦਾ ਸ਼ੌਕ ਹੋਵੇ ਹਨਾ, ਤੇ ਜਾਂ ਉਹਨੂੰ ਸ਼ਾਂਤੀ ਮਿਲਦੀ ਹੋਵੇ ਹਨਾ।
ਹਾਂ ਹਾਂਜੀ, ਮਰਦਾ ਹਾਂਜੀ, ਸ਼ਾਂਤੀ।
ਤੇ ਪ੍ਰਮਾਤਮਾ ਨੇ ਸਾਰਿਆਂ ਨੂੰ ਪੈਸਾ ਜ਼ਰੂਰ ਦਿੱਤਾ ਪਰ ਸ਼ਾਂਤੀ ਬਹੁਤ ਘੱਟ ਆਉਂਦੀ ਹੈ।
ਸ਼ਾਂਤੀ।
ਜਦੋਂ ਘੋੜਿਆਂ 'ਚ ਆਉਂਦੇ ਹੋ, ਇਹਨਾਂ ਜਾਨਵਰਾਂ 'ਚ ਆਉਂਦੇ ਹੋ, ਪਰਿੰਦਿਆਂ ਨੂੰ ਦੇਖਦੇ ਹੋ, ਤੇ ਕਿੱਦਾਂ ਦੀ ਫੀਲਿੰਗ ਹੁੰਦੀ ਆ ਬਾਈ?
ਹਾਂਜੀ, ਨਹੀਂ, ਬਹੁਤ ਵਧੀਆ ਲੱਗਦਾ ਜਦੋਂ ਮੰਨ ਲਾ ਇੱਥੇ ਮੰਨ ਲਾ ਜਦੋਂ ਵੀ ਬੰਦਾ ਮੰਨ ਲਾ ਕਿਤੇ ਥੱਕੇ ਕੁਛ ਵੀ ਹੋ, ਮੰਨ ਲਾ ਜਾਂ ਇੱਧਰ ਵੜਦੇ ਆ, ਮੰਨ ਲਾ ਬੰਦੇ ਦਾ ਆਟੋਮੈਟਿਕਲੀ ਮੰਨ ਲਾ ਬੰਦਾ ਫਿਰ ਮਨ ਫਰੈਸ਼ ਹੋ ਜਾਂਦਾ, ਬਾਗੋ ਬਾਗ।
ਜੀ, ਬਾਗੋ ਬਾਗ ਹੋ ਜਾਂਦਾ।
ਮੰਨ ਲਾ ਕੁਛ ਵੀ ਮੰਨ ਲਾ ਕੋਈ ਬੱਚੇ ਲਾ ਲਓ ਘੋੜਿਆਂ 'ਚ ਆ ਜਾਂਦਾ, ਮੁਰਗੇ ਵਗੈਰਾ ਵੀ ਤਾਂ ਸ਼ੌਂਕ ਨੂੰ ਰੱਖੇ ਵੀ ਜਾਣੀ ਤੁਰਦੇ ਫਿਰਦੇ ਸੋਹਣੇ ਲੱਗਦੇ ਆ ਤੇ ਆਪਦੇ ਆਪ ਨੂੰ ਸ਼ਾਂਤੀ ਹੁੰਦੀ ਮਨ ਨੂੰ।
ਹਾਂ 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 ਜੀ, ਹਾਂ ਜੀ। ਹੁਣ ਬਾਈ ਆਪਾਂ ਫੀਸ ਦੱਸ ਦਈਏ। ਆਪਣੇ ਘੋੜੇ ਦਾ ਨਾਂ ਕੀ ਦੱਸਿਆ ਸੀ? ਵੀਰ।
ਨੌ ਵੀਰ। ਹਾਂ,
ਤੇ ਵੀਰ ਦੀ ਫੀਸ ਕਿੰਨੀ ਆ ਬਾਈ?
ਫੀਸ ਵੀਰੇ ਰੱਖੀ ਆ 31,000।
31,000 ਰੁਪਈਆ। ਇਹਦੇ ਵਿੱਚੋਂ ਮਾਣ ਤਾਣ ਵੀ ਕਰੋਗੇ ਕਿ ਐਗਜ਼ੈਕਟ ਹੀ ਰੱਖੀ ਆ?
ਮਾਣ ਤਾਂ ਹੁਣ ਕੋਈ ਗੱਲ ਨਹੀਂ, ਜੇ ਜਿਹੋ ਜਿਹਾ ਬੰਦਾ ਕੋਈ ਗੱਲ ਨਹੀਂ ਉਧਰ, ਹਾਂ ਜਿਹੋ ਜਿਹਾ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਆਪਾਂ।
ਥੋੜਾ ਬੜਾ ਕਰ ਦੋਗੇ? ਜਾ ਜਾ ਜਾ, ਠੀਕ ਹੈ। ਤੇ ਅੱਛਾ, ਉਹਦੇ ਵਿੱਚ 31,000 ਦੇ ਵਿੱਚ ਸਰਵਿਸਾਂ ਕੀ ਕੀ ਦਓਗੇ? ਡਾਕਟਰ ਸਾਹਿਬ ਆਣ ਕਿਹੜੇ ਆਉਂਦੇ ਆ ਜੀ?
ਡਾਕਟਰ ਸਾਹਿਬ ਵੀਰੇ ਸਾਡੇ ਕੋਲ ਕਰਮਜੀਤ ਵੀ ਆ ਜਾਂਦੇ ਜੀ, ਡਾਕਟਰ ਜੀਵਨ ਵੀ ਆ ਜਾਂਦੇ। ਹਾਂ ਹਾਂ, ਆ ਜਾਂਦੇ।
ਜੀਵਨ ਬਾਈ ਵੀ ਆ ਜਾਂਦਾ ਜੀ।
ਹਾਂਜੀ ਹਾਂ।
ਤੇ ਉਹਦੇ ਵਿੱਚ ਮੰਨ ਲਓ ਵੀ ਜਿੱਦਾਂ ਆਪਾਂ ਹਰੇਕ ਹੀ ਵੀਡੀਓ 'ਚ ਮੇਰਾ ਪੁੱਛਣਾ ਫਰਜ਼ ਹੈ ਵੀ ਹਫਤਾ 10 ਦਿਨ ਤੇ ਸਾਰੇ ਭਰਾ ਦੇ ਵੀ ਕੋਈ ਚੱਕਰ ਨਹੀਂ, ਉਦੋਂ ਲੈਦਾ ਹੈ।
ਹਾਂ, ਕੋਈ ਗੱਲ ਨਹੀਂ,
ਮੰਨ ਲਓ ਕੋਈ ਕਹਿੰਦਾ ਵੀ ਚੈੱਕ ਪਾਸ ਕਰਾ ਕੇ ਘੋੜੀ ਖੜੂੰਗਾ, ਉਹਦਾ ਕੋਈ ਐਕਸਟਰਾ ਖਰਚਾ ਲੱਗੂਗਾ ਜੀ?
ਕੋਈ ਗੱਲ ਨਹੀਂ, ਜੋ ਵੀ ਹੋਊਗਾ ਇੰਨਾ ਵੱਧ ਵੱਧ ਘਾਟਾ ਚਲੋ, ਉਹ ਤਾਂ ਕੋਈ ਚੱਕਰ ਨਹੀਂ।
ਵਾਧਾ ਘਾਟਾ ਕਰ ਲਓਗੇ ਜੀ।
ਹਾਂ।
ਲੈ ਵੀ ਸੱਜਣੋ, 31,000 ਰੁਪਿਆ ਫੀਸ ਹੈ। ਭਰਾ ਨੂੰ ਫੋਨ ਲਾ ਲਿਓ, ਮੈਨੂੰ ਇੰਨਾ ਯਕੀਨ ਹੈ ਵੀ ਤੁਹਾਨੂੰ ਨਾਰਾਜ਼ ਨਹੀਂ ਵੀਰ ਮੋੜਦਾ। ਤੇ ਫੋਨ ਲਾ ਕੇ ਜ਼ਰੂਰ ਬਾਈ ਨੂੰ ਵਧਾਈਆਂ ਦਿਓ। ਘੋੜੀ ਮੇਟ ਕਰਾਉਣੀ ਤੇ 31,000 ਰੁਪਿਆ ਫੀਸ ਦੱਸਤੀ ਤੁਹਾਨੂੰ। ਘੋੜਾ ਬਹੁਤ ਚੰਗਾ ਹੈ, ਖਾਨਦਾਨ ਬਹੁਤ ਚੰਗਾ ਹੈ, ਦੋਵਾਂ ਪਾਸਿਓਂ ਹੀ, ਮਾਂ ਵਾਲੇ ਪਾਸਿਓਂ ਵੀ, ਬਾਪ ਵਾਲੇ ਪਾਸਿਓਂ। ਵੱਡੀ ਗੱਲ ਇਹ ਹੈ ਵੀ ਬੱਚੇ ਅੱਗੇ ਬਹੁਤ ਚੰਗੇ ਆ, ਕਿਉਂਕਿ ਘੋੜਾ ਕਹਿ ਦਈਏ ਵੀ ਬਰੀਡਰ ਚੰਗਾ ਹੋਣਾ ਚਾਹੀਦਾ ਬਾਈ, ਤੇ ਘੋੜੇ ਨੇ ਆਪਣਾ ਆਪ ਸਾਬਤ ਕੀਤਾ।
ਵੀਰ
ਬੱਚਿਆਂ ਤੋਂ ਤੁਹਾਨੂੰ ਪਰਦਾ ਚੁਕਾਤਾ ਸੀ, ਦਿਖਾਤੇ। ਬਾਕੀ ਕਿਵੇਂ ਲੱਗੇ ਵੀਡੀਓ, ਕਿਵੇਂ ਲੱਗੀ ਉਹ ਸਾਨੂੰ ਮੈਂਸ਼ਨ ਕਰ ਦਿਓ ਜੇ ਚੰਗੀ ਲੱਗੀ ਹੈ। ਪਹਿਲੀ ਵੀਡੀਓ ਬਾਈ ਨੇ ਪਵਾਈ ਹੈ ਐਰਕੀ ਇਸ ਘੋੜੇ ਦੀ, ਤੇ ਵੱਧ ਤੋਂ ਵੱਧ ਸਪੋਰਟ ਕਰਿਓ ਭਰਾ ਦੀ। ਦੋ ਕੰਮ ਕਰ ਦਿਓ, ਇੱਕ ਤਾਂ ਸ਼ੇਅਰ ਕਰ ਦਿਓ, ਇੱਕ ਫੋਨ ਲਾ ਕੇ ਵਧਾਈ ਦੇ ਦਿਓ। ਤੇ ਬਾਕੀ ਬਾਈ ਜਾਂਦੇ ਜਾਂਦੇ ਭਰਾਵਾਂ ਨੂੰ ਤੁਹਾਡੇ ਵੱਲੋਂ ਕੋਈ ਮੈਸੇਜ ਕੀ ਕਹਿਣਾ ਚਾਹੁੰਦੇ ਹੋ?
ਐਸੇ ਠੀਕ ਹੈ, ਮੰਨ ਲਾ ਜੋ ਵੀ ਆਪਾਂ ਇਹ ਕੰਮ ਕਰਦਾ, ਅਸੀਂ ਤਾਂ ਚਲੋ ਨਵੇਂ ਆ ਮੰਨ ਲਾ।
ਜੀ।
ਜਿਵੇਂ ਮੰਨ ਲਾ ਆਪਦੇ ਆਪਸ ਵਿੱਚ ਮੰਨ ਲਾ ਨਵੇਂ ਕਿਸੇ ਵੀ ਦੂਸਰੇ ਬੰਦੇ ਨੂੰ ਜਿਵੇਂ ਜੋ ਵੀ ਕੰਮ ਖੋਲ੍ਹਦੇ ਆ ਬੰਦਾ ਵਧੀਆ ਗਾਈਡ ਕਰੋ।
ਜੀ, ਜੀ।
ਇਸ ਨਾਲ ਐਂ ਵੀ ਚਲੋ ਇੱਕ ਦੂਜੇ ਨਾਲ ਵਰਤਦੇ ਰਹਿ ਜਾਂਗੇ ਲੰਮੇ।
ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਇਦਾਂ ਹੀ ਆ, ਰੱਖੇ ਆ ਯਾਰ ਦੋਸਤ ਮਿਲਦੇ ਆ, ਉਹਨੇ ਕਰਕੇ ਬੰਦੇ ਦੀ ਵਾਕਫੀਅਤ ਬਣਦੀ ਆ।
ਹੂੰ ਜੀ।
ਠੀਕ ਆ ਨਾ, ਮਤਲਬ ਇੱਕ ਦੂਜੇ ਨਾਲ ਆਉਣਾ ਜਾਣਾ ਬਣਦਾ ਵਾ।
ਜੀ।
ਹਜੇ ਰਿਸ਼ਤੇਦਾਰਾਂ ਨਾਲ ਬਕਾਇਦਾ ਹਜੇ ਇੱਦਾਂ ਘੱਟ ਆ, ਮਤਲਬ ਇੱਦਾਂ ਯਾਰ ਦੋਸਤ ਵੱਧ ਆ, ਮਤਲਬ ਵਧੀਆ ਬੰਦਾ ਵਰਤਦਾ ਇਹਦੇ ਨਾਲ, ਕਿਉਂਕਿ ਜਦੋਂ ਆਪਾਂ ਮਤਲਬ ਸਹੀ ਹੋਵੇ ਫਿਰ ਅਗਲਾ ਵੀ ਮਤਲਬ ਸਹੀ ਆ।
ਘੱਟ ਹੈ, ਵਾਦਾ। ਹਾਂ, ਬਿਲਕੁਲ ਬਿਲਕੁਲ, ਹੱਥ ਨੂੰ ਹੱਥ ਹੀ ਹੈ ਸੱਜਣੋ। ਬਾਈ ਦੇ ਕਹਿਣ ਦਾ ਮਤਲਬ ਇਹ ਹੈ ਵੀ ਯਾਰ ਜੇ ਕੋਈ ਨਵਾਂ ਬੰਦਾ ਇੱਧਰ ਆਉਂਦਾ, ਇਹਨਾਂ ਨੂੰ ਹੱਲਾ ਸ਼ੇਰੀ ਦਿਓ, ਉਹਦਾ ਥਾਪੜਾ, ਉਹਦੀ ਹਿੱਕ, ਜਿਹੜੀ ਉਹਦੀ ਪਿੱਠ ਤੇ ਥਾਪੜਾ ਆਪਦੇ ਹੱਥ ਦਾ ਰੱਖੋ ਕਿ ਉਹਨੂੰ ਪਿਆਰ ਨਾਲ ਗਾਈਡ ਕਰੋ, ਸਹੀ ਗਾਈਡ ਕਰੋ ਤੇ ਸਾਫ਼ ਸੁਥਰਾ ਕੰਮ ਕਰਕੇ ਜਿਹੜਾ ਅੱਗੇ ਵੀ, ਕਿਉਂਕਿ ਚਾਰ ਭਰਾ ਵਧਣਗੇ ਤੇ ਬਾਈ ਸਾਰਿਆਂ ਨੂੰ ਫਾਇਦਾ ਹੈ, ਹਨਾ, ਬੈਨੀਫਿਟ ਸਾਰਿਆਂ ਨੂੰ ਹੀ ਹੈ।
ਅੱਲਾ ਹਰੀ ਤੋਂ। ਹਾਂ, ਸਾਰੇ ਫਾਇਦਾ ਇਹ ਤਾਂ ਹੈਗਾ ਜੀ। ਹਾਂ ਜੀ,
ਤੇ ਜੇ ਇੱਕ ਭਰਾ ਨਾਲ ਤੁਸੀਂ ਮਾੜੀ ਕਰੋਗੇ, ਉਹ ਦਸਾਂ ਨੂੰ ਤੋੜੂਗਾ ਜਾ ਕੇ ਵੀ ਭਰਾਵਾ ਇੱਧਰ ਨਾ ਜੀ, ਹਨਾ।
ਦਸਾਂ ਇਹ ਤਾਂ ਹੈਗਾ ਵੀਰੇ, ਇਹ ਤਾਂ ਇੱਧਰ ਨਾ ਆਇਆ।
ਤੇ ਜੇ ਤੁਸੀਂ ਚੰਗਾ ਕਰੋਗੇ, ਕਿਸੇ ਵੀ ਭਰਾ ਦੀ ਸਪੋਰਟ ਕਰੋਗੇ ਤੇ ਉਹ ਕਹੇਗਾ ਯਾਰ ਕਿ ਯਾਰ ਘੋੜੇ ਵਾਲੇ ਵਾਕਈ ਬੜੇ ਚੰਗੇ ਆ, ਹਨਾ, ਸਾਰਿਆਂ ਦੀ ਸਪੋਰਟ ਕਰਦੇ ਆ।
ਬਾਕੀ ਚੰਗੇ ਆ, ਇਹ ਤਾਂ ਹੈਗਾ।
ਸੋ ਸਾਰੇ ਭਰਾ ਰਲ ਮਿਲ ਕੇ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਕੰਮ ਕਰੀਏ। ਵੀਡੀਓ ਕਿਵੇਂ ਲੱਗੀ, ਗੱਲਾਂ ਬਾਤਾਂ ਕਿਵੇਂ ਲੱਗੀਆਂ, ਬੱਚੇ ਕਿਵੇਂ ਲੱਗੇ, ਘੋੜਾ ਕਿਵੇਂ ਲੱਗਾ, ਜਰੂਰ ਦੱਸਿਓ। ਬਹੁਤ ਹੀ ਜਲਦ ਅਗਲੀ ਵੀਡੀਓ ਲੈ ਕੇ ਹਾਜ਼ਰ ਹੁੰਨੇ ਆ। ਓਨੇ ਸਮੇਂ ਲਈ ਦਿਓ ਜੀ ਆਪਣੇ ਭਰਾ ਸੁਖਸਨ ਨੂੰ ਇਜਾਜ਼ਤ। ਜਿਉਂਦੇ ਵਸਦੇ ਹਾਜ਼ਰ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਬਹੁਤ ਜੀਤ ਵੀਰੇ ਧੰਨਵਾਦ, ਬਹੁਤ ਬਹੁਤ ਬਾਈ ਜੀ ਧੰਨਵਾਦ।
ਬਹੁਤ ਬਹੁਤ।
ਓਕੇ ਸੱਜਣੋ, ਮਾਰ ਦਿਓ ਸ਼ੇਅਰ, ਕਰਿਓ ਸਪੋਰਟ ਭਰਾ ਦੀ, ਧੰਨਵਾਦ।